ਤੇ ਰੱਖ ਬੰਦਿਆ, ਦਿਨ ਉਹ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨ ਉਹ ਵੀ ਆਉਣਾ ਏ। ਤੈਨੂੰ ਜਾਗ ਨਹੀਂ ਆਉਣੀ, ਤੈਨੂੰ ਜਾਗ ਨਹੀਂ ਆਉਣੀ, ਤੂੰ ਐਸਾ ਸੌਣਾ ਏ। ਇਹ ਚੇਤੇ ਰੱਖ ਬੰਦਿਆ, ਦਿਨ ਉਹ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨ ਉਹ ਵੀ ਆਉਣਾ ਏ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਯੋਹੰਨਾ ਦੀ ਅੰਜੀਲ 21 ਅਧਿਆਏ ਦੀ 6 ਆਇਤ ਵਿੱਚ ਅਸੀਂ ਇਸ ਤਰ੍ਹਾਂ ਪੜ੍ਹਦੇ ਹਾਂ, ਉਸ ਨੇ ਉਹਨਾਂ ਨੂੰ ਕਿਹਾ, ਕਿਸ਼ਤੀ ਦੇ ਸੱਜੇ ਪਾਸੇ ਜਾਲ ਪਾਓ ਅਤੇ ਤੁਸੀਂ ਲੱਭੋਗੇ। ਇਸ ਲਈ ਉਹਨਾਂ ਨੇ ਜਾਲ ਪਾ ਦਿੱਤਾ ਅਤੇ ਮੱਛੀਆਂ ਦੀ ਬਹੁਤਾਇਤ ਦੇ ਕਾਰਨ ਉਹ ਇਸ ਨੂੰ ਅੰਦਰ ਨਹੀਂ ਖਿੱਚ ਸਕੇ। ਪ੍ਰਭੂ ਯੀਸ਼ੂ ਮਸੀਹ ਜੀ ਦੇ ਜੀ ਉੱਠਣ ਤੋਂ ਬਾਅਦ ਚੇਲੇ ਮੱਛੀਆਂ ਫੜਨ ਲਈ ਝੀਲ ਤੇ ਗਏ ਅਤੇ ਸਾਰੀ ਰਾਤ ਕੋਸ਼ਿਸ਼ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਕੁਝ ਨਹੀਂ ਮਿਲਿਆ। ਜਿਵੇਂ ਹੀ ਸਵੇਰ ਹੋਈ, ਯੀਸ਼ੂ ਮਸੀਹ ਕੰਢੇ ਉੱਤੇ ਖੜ੍ਹੇ ਸਨ। ਫਿਰ ਵੀ ਚੇਲਿਆਂ ਨੇ ਉਹਨਾਂ ਨੂੰ ਨਹੀਂ ਪਛਾਣਿਆ ਕਿ ਇਹ ਯੀਸ਼ੂ ਮਸੀਹ ਹਨ। ਤਦ ਯੀਸ਼ੂ ਮਸੀਹ ਜੀ ਨੇ ਉਹਨਾਂ ਨੂੰ ਕਿਹਾ, ਬੱਚਿਓ, ਕੀ ਤੁਹਾਡੇ ਕੋਲ ਕੋਈ ਮੱਛੀ ਹੈ? ਉਹਨਾਂ ਨੇ ਜਵਾਬ ਦਿੱਤਾ, ਨਹੀਂ। ਉਸ ਨੇ ਉਹਨਾਂ ਨੂੰ ਆਖਿਆ, ਬੇੜੀ ਦੇ ਸੱਜੇ ਪਾਸੇ ਆਪਣਾ ਜਾਲ ਪਾਓ ਅਤੇ ਤੁਹਾਨੂੰ ਲੱਭ ਪਵੇਗਾ। ਇਸ ਲਈ ਉਹਨਾਂ ਨੇ ਜਾਲ ਪਾ ਦਿੱਤਾ ਅਤੇ ਮੱਛੀਆਂ ਦੀ ਬਹੁਤਾਇਤ ਦੇ ਕਾਰਨ ਉਹ ਇਸ ਨੂੰ ਅੰਦਰ ਨਹੀਂ ਖਿੱਚ ਸਕੇ। ਪਿਆਰੋ, ਦੁਸ਼ਟ ਲਹਿਰਾਉਂਦੀ ਹੋਈ ਸਮੁੰਦਰ ਦੀ ਉਸ ਲਹਿਰ ਦੇ ਵਰਗਾ ਹੈ ਜੋ ਸਥਿਰ ਨਹੀਂ ਰਹਿ ਸਕਦੀ। ਉਸ ਦਾ ਪਾਣੀ ਗੰਦਗੀ ਅਤੇ ਚਿੱਕੜ ਸੁੱਟਦਾ ਹੈ। ਦੁਸ਼ਟਾਂ ਲਈ ਕੋਈ ਸ਼ਾਂਤੀ ਨਹੀਂ ਹੈ। ਯਸ਼ਾਇਆ 57 ਉਸ ਦਾ 20 ਅਤੇ 21 ਆਇਤ। ਅਜਿਹੇ ਦੁਸ਼ਟ ਲੋਕਾਂ ਲਈ ਪਰਮੇਸ਼ਰ ਦੁਆਰਾ ਨਿਰਧਾਰਤ ਸਜ਼ਾ ਨਰਕ ਹੈ, ਪਰ ਕੇਵਲ ਅਜਿਹੇ ਦੁਸ਼ਟ ਲੋਕਾਂ ਨੂੰ ਨਰਕ ਦੀ ਸਜ਼ਾ ਤੋਂ ਬਚਾਉਣ ਲਈ ਹੀ ਪ੍ਰਭੂ ਯੀਸ਼ੂ ਮਸੀਹ ਸਲੀਬ ਦੇ ਉੱਤੇ ਕੁਰਬਾਨ ਹੋਏ ਅਤੇ ਤੀਸਰੇ ਦਿਨ ਉਹ ਮੁਰਦਿਆਂ ਦੇ ਵਿੱਚੋਂ ਜੀ ਉੱਠੇ। ਅੱਜ ਜੋ ਕੋਈ ਵੀ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਵਿਸ਼ਵਾਸ ਕਰਦਾ ਹੈ ਅਤੇ ਉਸ ਨੂੰ ਆਪਣੇ ਜੀਵਨ ਦਾ ਪ੍ਰਭੂ ਅਤੇ ਮੁਕਤੀਦਾਤਾ ਦੇ ਰੂਪ ਦੇ ਵਿੱਚ ਸਵੀਕਾਰ ਕਰਦਾ ਹੈ, ਉਹ ਬਚਾਇਆ ਜਾਂਦਾ ਹੈ। ਉਹ ਪਾਪ ਦੇ ਨਾਸ਼ ਦੇ ਜਾਲ ਤੋਂ ਮੁਕਤ ਹੋ ਕੇ ਉਹ ਪਰਮੇਸ਼ਰ ਦੀ ਕਿਰਪਾ ਦੇ ਜਾਲ ਦੇ ਵਿੱਚ ਫਸ ਜਾਂਦਾ ਹੈ। ਪਿਆਰੋ, ਤੁਸੀਂ ਵੀ ਪਰਮੇਸ਼ਰ ਦੀ ਉਸ ਕਿਰਪਾ ਦੇ ਜਾਲ ਦੇ ਵਿੱਚ ਆ ਜਾਓ। ਇਹ ਮੇਰੀ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਹੈ। ਧੰਨਵਾਦ।